ਆਹ ਤੁਹਾਡੇ ਸਾਹਮਣੇ ਸਮਾਨ ਪਿਆ ਹੈ, ਵੇਖ ਲਓ ਕਿੰਨਾ ਰਾਸ਼ਨ ਇਕੱਠਾ ਕੀਤਾ ਹੈ।
ਪ੍ਰਚਾਰ ਬਹੁਤ ਕੀਤਾ ਜਾਂਦਾ ਜੀ, ਇਹ ਲੁੱਟ ਲੈਂਦੇ ਆ ਜੀ।
ਹਾਂ, ਬਹੁਤ ਲੋਕੀ ਕਹੀ ਜਾਂਦੇ 6-6 ਸਾਲਾਂ ਦਾ ਰਾਸ਼ਨ ਇਕੱਠਾ ਕੀਤਾ ਹੈ ਤੇ ਇੱਥੇ ਅਸੀਂ ਆਨੇ 6 ਮਹੀਨਿਆਂ ਦਾ ਨਹੀਂ ਸਾਡੇ ਕੋਲ ਹੈਗਾ।
ਆਹ ਸਾਡਾ ਸਮਾਨ ਜੇ, ਆਹ ਦੋ ਗੱਠਾਂ ਜੇ ਤੇ ਪਰਲੇ ਅੰਦਰ ਵੀ ਵੇਖੋ, ਆਹ ਸਾਡੇ ਸੂਟ ਆ ਪਾਉਣ ਵਾਲੇ, ਆਹ ਵੀ ਸੂਟ ਹੀ ਜੇ। ਤੇ ਸਾਹਮਣੇ ਵੇਲਾ ਦੋ ਗੱਡੀਆਂ ਲੰਘ ਗਈਆਂ ਵਾ, ਟਰਾਲੀਆਂ ਵੀ, ਗੱਡੀਆਂ ਵੀ। ਅਸੀਂ ਮਗਰ ਭੱਜ ਭੱਜ ਕੇ ਮੇਰੇ ਤੇ ਦੰਦ ਵੀ ਭੱਜ ਚੱਲੇ ਸੀ। ਆਹ ਵੇਖ ਲਓ, ਸਾਰਾ ਕੱਪੜ ਹੀ ਆ ਜਿਹੜਾ ਸਾਡਾ ਆਪਦਾ ਘਰ ਦਾ ਵਾ। ਪਰਸੋਂ ਅਸੀਂ ਭੁੱਖੀਆਂ ਸੁੱਤੀਆਂ ਵਾ, ਅਸੀਂ ਆਖਿਆ ਸਾਡੇ ਕੋਲ ਨਹੀਂ ਬਾਲਣ ਨਹੀਂ ਹੈਗਾ। ਉਹ ਕਿਸੇ ਦੇ ਘਰੋਂ ਥੋੜਾ ਜਿਹਾ ਮੈਂ ਲਿਆ ਕੇ ਹੁਣ ਰੋਟੀ ਬਣਾਈ ਆ। ਤੇ ਇੱਕ ਦਿਨ ਅਸੀਂ ਭੁੱਖੀਆਂ ਸੌਂ ਗਈਆਂ, ਮੈਂ ਕਿਹਾ ਹੁਣ ਕਿਹਦੇ ਘਰੋਂ ਮੰਗੀਏ, ਨਾ ਬੱਤੀ ਆਉਂਦੀ ਆ, ਨਾ ਗੈਸ ਸਿਲੰਡਰ ਹੈਗਾ ਵਾ। ਬਹੁਤ ਜ਼ਿਆਦਾ ਦੁਖੀ ਆ, ਮਗਰ ਭੱਜ ਭੱਜ ਕੇ ਜਾਂਦੇ ਆ ਤੇ ਉਹਨੇ ਬੰਦੇ ਨੇ ਮੈਨੂੰ ਮਾਰਿਆ ਵੀ ਆ।
ਅੱਛਾ।
ਟਰਾਲੀ ਦੇ ਉੱਤੋਂ ਸੁੱਟ ਦਿੱਤਾ ਮੈਨੂੰ ਤੇ ਮੇਰੀਆਂ ਅੱਗੇ ਵੈਸੇ ਹੀ ਹੱਡੀਆਂ ਟੁੱਟੀਆਂ ਵਾ। ਤੇ ਇੱਕ ਵਾਰ ਮੈਨੂੰ ਉਹਨਾਂ ਨੇ ਬੁੱਢੀ ਨੇ ਵੀ ਕੁੱਟਿਆ ਉਹਨਾਂ ਦੇ ਘਰੇ ਜਦੋਂ ਮੈਂ ਜਾਂਦੀ ਸਮਾਨ ਲੈਣ। ਫਿਰ ਮੈਂ ਖੁਦ ਹੀ ਛਾਲ ਮਾਰਤੀ ਪਾਣੀ 'ਚ।
ਜੋ ਮਰਜ਼ੀ।
ਮੰਗਣ ਨੂੰ ਦਿਲ ਕਰਦਾ ਕਿਸੇ ਤੋਂ?
ਨਹੀਂ ਵੀਰੇ, ਨਹੀਂ ਹੱਥ ਫੈਲਾਇਆ ਜਾਂਦਾ ਕਿਸੇ ਅੱਗੇ। ਆਖੀਦਾ ਵੀ ਆਪਣਾ ਆਪਦਾ ਹੀ ਦੇਵੇ ਤੇ ਉਹ ਖਾਵੇ, ਪਰ ਆਹ ਜਿਹੜੇ ਹਾਲਾਤ ਬਣਾ ਤੇ ਨਾ, ਤੇ ਸਾਨੂੰ ਐ ਹੱਥ ਕਰਕੇ ਮੰਗਣਾ ਪੈਂਦਾ ਹੈ। ਤੇ ਤੂੜੀ ਨਹੀਂ ਇਕੱਠੀ ਕੀਤੀ ਵੀ ਤੂੜੀ ਵੀ ਹੁੰਦਾ ਹੈ, ਕਿਸੇ ਕੋਲ ਪੰਡ ਤੂੜੀ ਦੀ ਲੈਨੇ, ਅਸੀਂ ਕਹਿੰਦੇ ਕੋਈ ਹੋਰ ਆ ਜਾਊਗਾ, ਫਿਰ ਸਾਨੂੰ ਵੰਡੇ ਵੰਡੇ ਉਦੋਂ ਸਾਨੂੰ। ਦੂਜੇ ਦਿਨ ਫਿਰ ਪੰਡ ਲੈ ਲਈਦਾ ਤੂੜੀ ਦੀ। ਦੋ ਤਿੰਨ ਡੰਗਰ ਹੈਗੇ ਨੇ ਤੇ ਆਹ ਤੁਹਾਡੇ ਸਾਹਮਣੇ ਹੀ ਹੈ ਜੋ ਕੁਛ ਹੈਗਾ ਹੈ। ਕਹਿਣ ਦੀ ਗੱਲਾਂ ਲੋਕਾਂ ਦੇ ਕਹੀ ਜਾਣ ਜਿੰਨੇ ਮਰਜ਼ੀ। ਹਾਂ।
ਅਸਲ ਹਾਲਾਤ ਬਹੁਤ ਮਾੜੇ ਨੇ।
ਜੀ, ਹਾਲਾਤ ਬਹੁਤ ਮਾੜੇ ਨੇ।
ਕਿਸੇ ਤੋਂ ਮੰਗਣਾ ਕਿੰਨਾ ਕੁ ਸੌਖਾ ਹੁੰਦਾ?
ਬੜਾ ਮੰਗਣਾ ਸਰ। ਹੁਣ ਸਾਡੀ 6 ਕਿੱਲੇ ਜ਼ਮੀਨ ਆ, ਜਿਨ੍ਹਾਂ ਦੀ 5-6 ਕਿੱਲੇ ਜ਼ਮੀਨ, ਉਹਨਾਂ ਨੂੰ ਕਿਸੇ ਗੱਲ ਦੀ ਟੁੱਟ।
ਹਾਂਜੀ।
ਮੰਗਤੇ ਬਣੇ ਅਸੀਂ ਇੱਕ ਹਿਸਾਬ ਦੇ, ਅਸੀਂ ਜਾਇਦਾਦਾਂ ਵਾਲੇ ਆ ਤੇ ਅਸੀਂ ਮੰਗਤੇ ਬਣੇ ਹੋਏ ਆ।
ਤੁਸੀਂ ਕਿੰਨਾ ਕੁ ਜਮ੍ਹਾਂ ਕਰੀ ਬੈਠੇ ਹੋ?
ਨਹੀਂ, ਸਾਡੇ ਕੋਲ ਤੁਸੀਂ ਜਾ ਕੇ ਵੇਖ ਸਕਦੇ ਅੰਦਰ।
ਅਸੀਂ ਵੀ ਲੈ ਸਕਦੇ ਆ ਜਾ ਕੇ ਵੀ ਦੇ, ਹਾਂ।
ਇੱਕ ਸਮੱਸਿਆ ਸਿਰਫ ਸਾਡੇ ਖਾਣ ਦੀ ਨਹੀਂ ਆ, ਮਤਲਬ ਕਿ ਅਸੀਂ ਆਪਣਾ ਢਿੱਡ ਪਾਲਣਾ ਹੈ। ਸਾਡੀ ਸਮੱਸਿਆ ਕਿ ਸਾਡੀਆਂ ਜ਼ਮੀਨਾਂ ਖਰਾਬ ਹੋ ਗਈਆਂ, ਰੁੜ੍ਹ ਗਈਆਂ। ਅਸੀਂ ਉਹ ਸਮੱਸਿਆ ਸਾਨੂੰ ਜ਼ਿਆਦਾ ਸਾਡੀ ਆਪਣੀ ਖੇਤੀਬਾੜੀ ਦੀ ਆ।
ਆਹ ਬੋਤਲਾਂ ਲਈਆਂ ਹੋਈਆਂ, ਉਹ ਵੀ ਉਹਨਾਂ ਨੇ ਸਾਨੂੰ ਧੱਕੇ ਨਾਲ ਦੇਈ ਜਾਂਦੇ ਆ ਕਿ ਤੁਹਾਡਾ ਬੋਤਲਾਂ ਤੁਹਾਡਾ ਲੈਣ ਦਾ ਕੰਮ ਆ। ਰੋਜ਼ ਦੀ ਇੱਕ ਬੋਤਲ ਲੱਗ ਜੇ, ਦੋ ਲੱਗ ਜੇ, ਸਾਡੀਆਂ ਲੱਗ ਜਾਂਦੀਆਂ।
ਲੱਗ ਜਾਂਦੀਆਂ, ਪਾਣੀ ਤਾਂ 5-7 ਲੀਟਰ
ਵੱਧ ਵੀ ਲੱਗ ਸਕਦਾ। ਆਹ ਬੋਤਲਾਂ ਜੇ।
ਤਾਂ ਇੱਕ ਅਸੀਂ ਹੋਰ ਘਰ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਬੜਾ ਇਲਜ਼ਾਮ ਲੱਗਦਾ ਕਿ ਰਾਸ਼ਨ ਬਹੁਤ ਇਕੱਠਾ ਕਰੀ ਜਾਂਦੇ ਨੇ ਇਹ ਲੋਕ। ਇਹਨਾਂ ਦਾ ਕੀ ਹਾਲਾਤ ਨੇ? ਕਿੰਨਾ ਕੁ ਰਾਸ਼ਨ ਇਕੱਠਾ ਕਰ ਲਿਆ ਜੀ ਤੁਸੀਂ?
ਜੀ ਆਹ ਵੇਖੋ, ਚੁੱਲ੍ਹੇ ਦੇ ਉੱਤੇ ਰੋਟੀ ਲਾਉਣ ਦੇ, ਨਾ ਗੈਸ, ਨਾ ਸਿਲੰਡਰ, ਨਾ ਬੱਤੀ ਆ ਰਹੀ ਆ।
ਠੀਕ ਹੈ।
ਹਾਂ, ਤੇ ਆਹ ਪਏ, ਉਹ ਬਾਬਿਆਂ ਨੇ ਘਰ ਬਣਾਇਆ ਕਾਲਟ ਵਾਲਿਆਂ ਨੇ।
ਠੀਕ ਹੈ।
ਤੇ ਉਹਨਾਂ ਨੇ ਤੀਜੀ ਵਾਰ ਸਾਡਾ ਘਰ ਬਣਾਤਾ ਵਾ ਤੇ ਘਰ ਫੇਰ ਆਹ ਵੇਖੋ ਤੇੜਾਂ ਪਾੜ ਗਈਆਂ ਵਾ, ਸਾਰੀ ਭਰਤੀ ਵੀ ਬਹਿ ਗਈ ਆ। ਤੇ ਆਹ ਵੇਖੋ ਸਮਾਨ ਸਾਡਾ। ਇੱਧਰ ਨੂੰ ਕਰਿਓ ਮਾੜਾ।
ਆ ਗਈ, ਆ ਗਈ।
ਆਹ ਵੇਖ ਲਓ ਸਮਾਨ ਸਾਡਾ, ਆਹ ਕਿਸੇ ਦੀ ਪੇਟੀ ਉਹਨਾਂ ਨੇ ਪਿੱਛੋਂ ਲਿਆ ਕੇ ਰੱਖੀ ਹੋਈ ਆ, ਉਹ ਘਰ ਉਹ ਡੁੱਬਾ ਪਿਆ ਸਾਰਾ ਹੀ ਘਰ।
ਠੀਕ ਹੈ।
ਆਹ ਸਾਡਾ ਸਮਾਨ ਜੇ, ਆਹ ਦੋ ਗੱਠਾਂ ਜੇ ਤੇ ਪਰਲੇ ਅੰਦਰ ਵੀ ਵੇਖੋ।
ਇੱਧਰ ਵੀ ਦੇਖ ਲਈਏ।
ਹਾਂਜੀ, ਉੱਧਰ ਵੀ। ਆਹ ਆਲੂ ਗੰਢੇ।
ਕੋਈ ਨਹੀਂ, ਆਰਾਮ ਨਾਲ ਆ ਜੀ, ਆ ਜਾ, ਆ ਜਾ।
ਆਹ ਦੂਜਾ ਕਮਰਾ ਆ ਗਿਆ।
ਆਹ ਦੂਜਾ ਕਮਰਾ ਆ। ਸਾਡੇ ਪਾਣੀ ਬੋਰ ਦੇ ਵਿੱਚ ਪਾਣੀ ਪੈ ਗਿਆ, ਸਾਰਾ ਡੁੱਬਾ ਹੋਇਆ ਸੀ। ਆਹ ਬੋਤਲਾਂ ਲਈਆਂ ਹੋਈਆਂ। ਉਹ ਵੀ ਉਹਨਾਂ ਨੇ ਸਾਨੂੰ ਧੱਕੇ ਨਾਲ ਦੇਈ ਜਾਂਦੇ ਆ ਕਿ ਤੁਹਾਡਾ ਬੋਤਲਾਂ ਤੁਹਾਡਾ ਲੈਣ ਦਾ ਕੰਮ ਆ। ਰੋਜ਼ ਦੀ ਇੱਕ ਬੋਤਲ ਲੱਗ ਜੇ, ਦੋ ਲੱਗ ਜੇ, ਸਾਡੀਆਂ ਲੱਗ ਜਾਂਦੀਆਂ।
ਵੀ ਲੱਗ ਜਾਂਦੀਆਂ, ਪਾਣੀ ਤਾਂ 5-7 ਲੀਟਰ।
ਵੱਧ ਵੀ ਲੱਗ ਸਕਦਾ। ਆਹ ਬੋਤਲਾਂ ਜੇ ਤੇ ਆਹ ਵੇਖ ਲਓ ਬਾਕੀ ਸਮਾਨ। ਆਹ ਸਾਡਾ ਲੀੜਾ ਕੱਪੜਾ ਵਾ। ਇਹਦੇ ਵਿੱਚ ਵੀ ਲੀੜਾ ਕੱਪੜਾ ਜੇ। ਆਹ ਵੇਖੋ, ਆਹ ਸਾਡੇ ਸੂਟ ਆ ਪਾਉਣ ਵਾਲੇ। ਆਹ ਵੀ ਸੂਟ ਹੀ ਜੇ। ਤੇ ਇਹ ਤੁਹਾਡੇ ਸਾਹਮਣੇ ਵੇਲਾ ਦੋ ਗੱਡੀਆਂ ਲੰਘ ਗਈਆਂ ਵਾ, ਟਰਾਲੀਆਂ ਵੀ, ਗੱਡੀਆਂ ਵੀ। ਅਸੀਂ ਮਗਰ ਭੱਜ ਭੱਜ ਕੇ ਮੇਰੇ ਤੇ ਦੰਦ ਵੀ ਭੱਜ ਚੱਲੇ ਸੀ ਵੀ ਇੰਨੇ ਜ਼ਿਆਦੇ ਮੁਸ਼ਕਲ ਨਾਲ ਅਸੀਂ ਬੈਠੇ ਹੋਏ ਆ। ਨਾ ਸਾਡੇ ਘਰੇ ਮੇਰਾ ਘਰ ਵਾਲਾ ਵੀ ਪੂਰਾ ਹੋਇਆ ਜੇ। ਬੱਚੇ ਮੇਰੇ ਉਹ ਸ਼ਹਿਰ 'ਚ ਰਹਿਣ ਡਏ ਆ। ਵੇਖ ਲਓ, ਸਾਰਾ ਕੱਪੜ ਹੀ ਆ ਜਿਹੜਾ ਸਾਡਾ ਆਪਦਾ ਘਰ ਦਾ ਵਾ। ਤੇ ਆਹ ਵੀ ਸਾਡਾ ਕੱਪੜ ਹੀ ਆ ਸਾਰਾ। ਤੇ ਆਹ ਬਾਕੀ ਜੁੱਲੇ ਬਿਸਤਰੇ ਆ। ਆਹ ਵੀ ਕੱਪੜਾ ਜੇ। ਆ ਵੇਖੋ, ਕਿਹੜਾ ਸਮਾਨ ਤੁਸੀਂ ਦੱਸ ਦਿਓ ਮੈਨੂੰ ਵੀ ਕਿਹੜਾ ਸਮਾਨ। 6 ਕਿੱਲੇ ਪੈਲੀ ਆ, ਸਾਰੀ ਡੁੱਬੀ ਹੋਈ ਆ, ਸਾਰੇ ਰੇਤ ਪੈ ਗਈ ਆ। ਤੇ ਜਿੰਨੀ ਟਰਾਲੀ ਆਉਂਦੀ ਸਾਰੀ ਚੱਲ ਜਾਂਦੀ। ਪਿੱਛੋਂ ਵਾਲੇ ਆਂਹਦੇ ਇੱਥੇ ਐ ਟੁੱਕਰੀ 'ਚ ਟਰਾਲੀ ਨਹੀਂ ਖਲੋਣੀ ਚਾਹੀਦੀ। ਅਸੀਂ ਦੱਸੋ ਕੀ ਕਰੀਏ?
ਜਿਹੜੀ ਇਹ ਗੱਲ ਪ੍ਰਚਾਰੀ ਜਾ ਰਹੀ ਹੈ ਕਿ ਬਹੁਤ ਸਮਾਨ ਜਮ੍ਹਾਂ ਕਰੀ ਬੈਠੇ ਆ ਲੋਕ।
ਨਹੀਂ, ਲੋਕਾਂ ਨੇ ਕੀਤਾ ਵੀ ਬਹੁਤ ਜ਼ਿਆਦਾ ਕਈਆਂ ਨੇ, ਜਿਹੜੇ ਲੋੜਵੰਦ ਤੋਂ ਬਿਨਾਂ ਨੇ, ਜਿਹੜੇ ਨਹੀਂ ਡੁੱਬੇ ਉਹਨਾਂ ਨੇ ਵਾਧੂ ਕੀਤਾ ਵਾ। ਜਿਹੜੇ ਲੋੜਵੰਦ ਆ ਉਹ ਮਗਰ ਭੱਜ ਭੱਜ ਮਰ ਜਾਂਦੇ ਆ।
ਤੁਹਾਨੂੰ ਸਮਾਨ ਨਹੀਂ ਮਿਲਦਾ?
ਸਮਾਨ ਸਾਨੂੰ ਕੱਖ ਨਹੀਂ ਮਿਲਦਾ ਵੀ। ਇੱਥੋਂ ਪਿੱਛੋਂ ਗੱਡੀਆਂ ਆਉਂਦੀਆਂ ਵਾ, ਉਹ ਆਂਹਦੇ ਬਸ ਮੁੜਦੇ ਦੇ ਜਿਹਨੇ ਮੁੜਦੇ, ਕੋਈ ਨਹੀਂ ਖਲੋਂਦਾ।
ਇਹ ਕੀ ਵੱਜਦਾ ਇਲਾਕਾ, ਕੀ ਵੱਜਦਾ ਜੀ?
ਇਹ ਘੜੋਮ ਪਿੰਡ ਆ।
ਘੜੋਮ ਪਿੰਡ ਆ।
ਹਾਂਜੀ।
ਘੜੋਮ ਪਿੰਡ ਪੱਤਨ ਤੇ ਬੈਠੇ ਨੇ।
ਹਾਂਜੀ, ਪੱਤਨ ਤੇ 7 ਕਿਲੋਮੀਟਰ ਬੈਠੇ ਹਾਂ ਅਸੀਂ ਗਾੜੀ। ਹਾਂਜੀ, 7 ਕੁ ਕਿਲੋਮੀਟਰ ਪੈ ਜਾਂਦਾ। ਹਾਂਜੀ।
ਤੁਹਾਨੂੰ ਕੀ ਚੀਜ਼ ਦੀ ਲੋੜ ਹੈ ਇਸ ਵਕਤ?
ਸਾਨੂੰ ਤੇ ਇਹੀ ਆ ਕਿ ਸਾਡੀਆਂ ਕੁਛ ਤੇ ਸਾਡੀਆਂ ਪੈਲੀਆਂ ਬਣ ਜਾਣ। 2 ਲੱਖ ਰੁਪਈਆ ਲਾ ਕੇ ਤੇ ਅਸੀਂ ਆਪਣੀ ਪੈਲੀ ਬਣਾਈ ਹੋਈ ਆ ਤੇ 1 ਲੱਖ ਦਾ ਟਰਾਂਸਫਾਰਮ ਦਿੱਤਾ ਸੀ ਉਹਨਾਂ ਨੇ। ਤੇ ਹੁਣ ਵੀ ਸਾਡਾ ਡਿੱਗ ਪਿਆ, ਆਂਹਦੇ ਅਸੀਂ ਤੁਹਾਨੂੰ ਟਰਾਂਸਫਾਰਮ ਨਹੀਂ ਦੇਣਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਆ। ਹੁਣ ਰੇਤ ਨਾ 5 ਫੁੱਟ ਲਾ ਲਓ, 10 ਲਾ ਲਓ, ਇੰਨੀ ਰੇਤ ਪੈ ਗਈ ਆ। ਹੁਣ ਇਹਨਾਂ ਬੰਦਿਆਂ ਨੂੰ ਪਤਾ ਹੋ ਸਕਦਾ, ਬਾਕੀ ਸਾਰੀ ਰੇਤ ਪਈ ਹੋਈ ਆ।
ਮਤਲਬ ਤੁਹਾਡੀ ਕਿੰਨੀ ਪੈਲੀ? 6 ਕਿੱਲੇ?
6 ਕਿੱਲੇ ਪੈਲੀ। ਮੇਰਾ ਬੰਦਾ ਨੂੰ 3 ਸਾਲ ਹੋ ਗਏ ਮੁੱਕੇ ਨੂੰ। ਅਸੀਂ ਮਾਵਾਂ ਧੀਆਂ ਦੋਵੇਂ ਰਹਿੰਦੀਆਂ।
ਮਾਵਾਂ ਧੀਆਂ ਨੇ।
ਹਾਂਜੀ, ਜਿਹੜੇ ਮੇਰੇ ਬੱਚੇ ਆ ਉਹ ਸਹੁਰੇ ਘਰੇ ਚਲ ਗਏ, 3 ਸਾਲ ਹੋ ਗਏ ਆ। ਅੱਛਾ। ਕਿਉਂਕਿ ਉਹ ਕਿਰਾਇਆਂ ਤੇ ਰਹਿੰਦੇ, ਉਹ ਨਹੀਂ ਸਾਡੀ ਬਾਤ ਪੁੱਛਦੇ। ਕਿਉਂਕਿ ਉਹਨਾਂ ਦੇ ਕੋਲ ਕੁਛ ਹੋਵੇ, ਆਂਹਦੇ ਅਸੀਂ ਦਿਹਾੜੀਆਂ ਕਰਦੇ। ਉਹ ਸਗੋਂ ਸਾਡੇ ਤੋਂ ਮੰਗਦੇ, ਜਦੋਂ ਅਸੀਂ ਝੋਨੇ ਚੋਂ ਗੰਦ ਕੱਢਣ ਜਾਂਦੇ ਨਾ, ਜਿਹੜਾ ਅਸੀਂ 150 ਕਮਾ ਕੇ ਲਿਆਉਣੇ, ਉਹ ਆਂਹਦੇ ਸਾਨੂੰ ਪਾਓ ਸਗੋਂ। ਤੇ ਅਸੀਂ ਕਿੱਥੋਂ ਪਾਈਏ? ਸਾਡੇ ਕੋਲ ਕੋਈ ਨਹੀਂ।
ਘਰ ਵੀ ਸੰਸਥਾ ਨੇ ਪਾ ਕੇ?
ਹਾਂਜੀ, ਇਹ ਸੰਸਥਾ ਨੇ ਦੋ ਤਿੰਨ ਵਾਰ ਬਣਾਤਾ ਵਾ।
ਮਤਲਬ ਹੁਣ ਵੀ ਪਾਟ ਗਿਆ।
ਦੇਖੋ ਕਿੰਨਾ ਪਾਣੀ ਆਵੇ, ਘੇਰੇ ਘੇਰੇ ਪਾਣੀ ਆ। ਬਹੁਤ ਜ਼ਿਆਦਾ ਦੁਖੀ ਆ, ਮਗਰ ਭੱਜ ਭੱਜ ਕੇ ਜਾਂਦੇ ਆ ਤੇ ਉਹਨੇ ਬੰਦੇ ਨੇ ਮੈਨੂੰ ਮਾਰਿਆ ਵੀ ਆ। ਅੱਛਾ। ਟਰਾਲੀ ਦੇ ਉੱਤੋਂ ਸੁੱਟ ਦਿੱਤਾ ਮੈਨੂੰ ਤੇ ਮੇਰੀਆਂ ਅੱਗੇ ਵੈਸੇ ਹੀ ਹੱਡੀਆਂ ਟੁੱਟੀਆਂ ਵਾ। ਤੇ ਇੱਕ ਵਾਰ ਮੈਨੂੰ ਉਹਨਾਂ ਨੇ, ਬੁੱਢੀ ਨੇ ਵੀ ਕੁੱਟਿਆ ਉਹਨਾਂ ਦੇ ਘਰੇ ਜਦੋਂ ਮੈਂ ਜਾਂਦੀ ਸਮਾਨ ਲੈਣ। ਫਿਰ ਮੈਂ ਖੁਦ ਹੀ ਛਾਲ ਮਾਰਤੀ ਪਾਣੀ 'ਚ ਵੀ ਮੇਰੀ ਬੇਇੱਜ਼ਤੀ ਮਹਿਸੂਸ ਹੋਈ ਮੈਨੂੰ ਵੀ ਮੈਨੂੰ ਕਿਉਂ ਮਾਰਿਆ ਇਹਨਾਂ ਨੇ।
ਮਤਲਬ ਇਸ ਤਰੀਕੇ ਨਾਲ ਜਲੀਲ ਨਹੀਂ ਕਰਨਾ।
ਜਲੀਲ ਕਰਦੇ ਬਹੁਤ ਜ਼ਿਆਦਾ।
ਦਿਲ ਕਰਦਾ?
ਹਾਂ, ਮੰਗਣ ਨੂੰ ਸਾਡਾ ਦਿਲ ਨਹੀਂ ਕਰਦਾ, ਕੁਛ ਵੀ ਨਹੀਂ ਸਾਡਾ ਜੀ ਕਰਦਾ। ਮੈਂ ਕਿਉਂਕਿ 20-25 ਸਾਲ ਹੋ ਗਏ ਮੈਂ ਸਮਾਨ ਵੇਚ ਕੇ ਗੁਜ਼ਾਰਾ ਕਰਦੀ, ਚੂੜੀਆਂ ਛੱਲੇ। ਸਾਰੇ ਮੁਲਕ ਨੂੰ ਪਤਾ, ਮੇਰੀਆਂ ਵੀਡੀਓ ਪਈਆਂ ਹੋਈਆਂ ਵਾ, ਮੈਂ ਸਮਾਨ ਵੇਚਦੀ ਮੇਲਿਆਂ ਦੇ ਵਿੱਚ ਚੂੜੀਆਂ ਛੱਲਿਆਂ ਦਾ।
ਤੇ ਲੀੜਾ ਕੱਪੜਾ ਵੇਚ ਲਿਆ, ਮੈਂ ਟੋਫੀਆਂ ਵੇਚ ਵੇਚ ਗੁਜ਼ਾਰੇ ਕੀਤੇ ਜੇ।
ਮਿਹਨਤ ਕਰਕੇ ਖਾਣ ਵਾਲੇ ਹੋ ਤੁਸੀਂ?
ਹਾਂਜੀ, ਮਿਹਨਤ ਕਰਕੇ ਖਾਨੀ ਆ, ਚਾਹੇ ਕਿਸੇ ਦੀ ਦਿਹਾੜੀ ਕਰ ਲਈ, ਝੋਨੇ 'ਚ ਗੰਦ ਕੱਢ ਲਾ, ਉੱਦਾਂ ਨਹੀਂ ਮੈਂ ਮੰਗ ਸਕਦੀ ਕਿਸੇ ਤੋਂ। ਹਾਂਜੀ, ਇਹ ਮੇਰੀ ਮਿਹਰਬਾਨੀ ਕਰੋ ਵੀ ਮੇਰਾ ਜੀ ਨਹੀਂ ਕਰਦਾ ਕਿਸੇ ਤੋਂ ਮੰਗਣ ਨੂੰ। ਹਾਂਜੀ, ਕਿਉਂਕਿ ਜਿਹੜਾ ਬੰਦਾ ਮਿਹਨਤ ਕਰਨ ਵਾਲਾ, ਉਹਦੇ ਕੋਲ ਨਹੀਂ ਹੱਥ ਡਾਹਿਆ ਜਾਂਦਾ ਅਗਾੜੀ। ਸਾਡੀ ਜਿੰਨੀ ਵੀ ਹੋ ਸਕਦੀ ਜੇ, ਉਹ ਚੁੱਲ੍ਹਾ ਵੇਖ ਲਓ, ਮੈਂ ਮਸਾਂ ਫੂਕਾਂ ਮਾਰ ਮਾਰ ਰੋਟੀ ਲਾਈ। ਪਰਸੋਂ ਅਸੀਂ ਭੁੱਖੀਆਂ ਸੁੱਤੀਆਂ ਵਾਂ, ਅਸੀਂ ਆਖਿਆ ਸਾਡੇ ਕੋਲ ਨਹੀਂ ਬਾਲਣ ਨਹੀਂ ਹੈਗਾ, ਉਹ ਕਿਸੇ ਦੇ ਘਰੋਂ ਥੋੜ੍ਹਾ ਜਿਹਾ ਮੈਂ ਲਿਆ ਕੇ ਹੁਣ ਰੋਟੀ ਬਣਾਈ ਆ।
ਹਾਂ, ਰੋਟੀ ਬਣਾ।
ਹਾਂਜੀ, ਤੇ ਇੱਕ ਦਿਨ ਅਸੀਂ ਭੁੱਖੀਆਂ ਸੌਂ ਗਈਆਂ, ਮੈਂ ਕਿਹਾ ਹੁਣ ਕਿਹਦੇ ਘਰੋਂ ਮੰਗੀਏ, ਨਾ ਬੱਤੀ ਆਉਂਦੀ ਆ, ਨਾ ਗੈਸ ਸਿਲੰਡਰ ਹੈਗਾ ਵਾ। ਜਿਨ੍ਹਾਂ ਨੂੰ ਨਹੀਂ ਲੋੜਵੰਦ, ਉਹਨਾਂ ਨੂੰ ਸਾਰਿਆਂ ਨੂੰ ਮਿਲ ਗਏ ਆ। ਜਿਨ੍ਹਾਂ ਦੀ ਇੰਨਾ ਇੱਧਰ ਪੈਲੀਆਂ ਨਾ, ਉਹਨਾਂ ਨੂੰ ਸਾਰਾ ਕੁਝ ਜੁੜਨ ਡਿਆ, ਸਾਨੂੰ ਨਹੀਂ ਜੁੜਦਾ।
ਸਾਰਾ ਕੁਝ ਹੀ ਖਤਮ ਹੋ ਗਿਆ।
ਹਾਂਜੀ, ਸਾਰਾ ਕੁਝ ਖਤਮ ਹੋ ਗਿਆ।
ਤਾਂ ਇਹ ਘਰ ਦੀ ਤਸਵੀਰ ਹੈ, ਇਹ ਮਾਂ ਸਾਡੇ ਨਾਲ ਹੈ। ਇਹ ਅਜਿਹੇ ਲੋਕ ਹੈ, ਇਹਨਾਂ ਦੀ ਆ ਕੇ ਆਪਾਂ ਬਾਂਹ ਫੜੀਏ। ਇਹਨਾਂ ਦੀ 6 ਕਿੱਲੇ ਜ਼ਮੀਨ ਜਿਹੜੀ ਖਰਾਬ ਹੋਈ ਹੈ, ਨਾਲ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਆਹ ਘਰ ਵੀ ਇਹਨਾਂ ਦਾ ਵੱਡੇ ਪੱਧਰ ਤੇ ਨੁਕਸਾਨਿਆ ਗਿਆ, ਤੇੜਾਂ ਆ ਚੁੱਕੀਆਂ ਘਰ 'ਚ, ਪਰ ਰਾਸ਼ਨ ਤੱਕ ਵਾਲੇ ਬੰਦੇ ਵੀ ਕਈ ਵਾਰ ਅਸੀਂ ਕੀ ਹੋਣਾ, ਅਸੀਂ ਦੇਖੋ ਦੇਖ ਲੱਗ ਜਾਂਦੇ ਆ ਜਲੀਲ ਕਰਨ, ਇਸ ਤਰੀਕੇ ਨਾਲ ਨਹੀਂ ਕਰਨਾ ਚਾਹੀਦਾ। ਜਿਹੜੇ ਲੋੜਵੰਦ ਆ, ਆ ਕੇ ਦੇਖ ਲਓ, ਮਾਤਾ ਨੇ ਸਾਰਾ ਘਰ ਦਿਖਾਤਾ, ਆਪਦੇ ਕੱਪੜੇ ਤੱਕ ਵੀ ਦਿਖਾਤੇ ਕਿ ਸਾਡੇ ਘਰ 'ਚ ਨਹੀਂ ਹੈ ਕੁਛ, ਨਹੀਂ ਮਿਲਿਆ ਸਾਨੂੰ ਕੁਝ। ਤਾਂ ਉਸੇ ਤਰੀਕੇ ਦੇ ਨਾਲ ਇਸ ਵਕਤ ਅਸੀਂ ਇਹਨਾਂ ਦੇ ਕੋਲ, ਕਿਹੜਾ ਪਿੰਡ ਦੱਸਿਆ ਜੀ ਤੁਸੀਂ?
ਘੜੋਮ ਪਿੰਡ ਆ।
ਘੜੋਮ ਪਿੰਡ ਆ।
ਹਰੀਕਾ ਲਾਗੇ।
ਹਰੀਕਾ ਦੇ ਉੱਤੇ ਤੇ ਬੰਨ੍ਹ ਦੇ ਉੱਤੇ ਅਸੀਂ ਖੜੇ ਆ ਬਿਲਕੁਲ।
ਹਾਂਜੀ, ਤੁਹਾਡੇ ਸਾਹਮਣੇ ਵੇਖ ਲਓ, ਗੱਡੀਆਂ ਲੰਘ ਗਈਆਂ, ਦੋ ਟਰਾਲੀਆਂ ਇੱਕ ਪਹਿਲਾਂ ਲੰਘ ਗਈਆਂ, ਆਹ ਟਰਾਲੀ ਅਸੀਂ ਮਗਰ ਭੱਜਣ ਲੱਗੇ, ਓਨੇ ਚਿਰ ਨੂੰ ਮੈਂ ਤੁਹਾਨੂੰ ਦਿੱਤਾ ਉਲਾਮਾ ਵੀ ਸਾਡੇ ਵੇਖ ਲਓ ਕੋਈ ਚੀਜ਼ ਨਹੀਂ ਖੜਦੀ। ਬਿਲਕੁਲ। ਉਹ ਆਂਹਦੇ ਵਾਪਸੀ ਆਵਾਂਗੇ ਤੇ ਵਾਪਸੀ ਉਹਨੇ ਰਾਹ ਜਾਂਦਾ, ਫਿਰ ਚੱਲ ਜਾਂਦੇ ਆ।
ਫਿਰ ਚਲੇ ਜਾਂਦੇ।
ਹਾਂਜੀ। ਆਹ
ਹਾਂਜੀ।
ਬਾਥਰੂਮ ਸਾਰੇ ਪਾੜ ਕੇ ਭਾਵੇਂ ਹੁਣੇ ਡਿੱਗ ਪੈਣ।
ਉਹਨਾਂ ਬਾਥਰੂਮਾਂ 'ਚ ਹੀ ਅਸੀਂ ਨਹਾਉਂਦੇ ਆ, ਉਹ ਬਾਥਰੂਮ ਦਾ ਪਤਾ ਨਹੀਂ ਕਿਹੜੇ ਵੇਲੇ ਡਿੱਗ ਸਕਦੇ ਆ। ਹਾਂਜੀ। ਵੀਰ ਜੀ, ਸਾਡੀ ਇੰਨੀ ਮਦਦ ਕਰੋ, ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਬਸ ਨਾ ਤੁਸੀਂ ਆਪਣਾ ਵੇਖ ਕੇ ਜੋ ਵੀ ਕਰਨਾ ਕਰ ਸਕਦੇ, ਸਾਡਾ ਜੀ ਨਹੀਂ ਕਰਦਾ ਮੰਗਣ ਨੂੰ।
ਗਰੀਬਾਂ ਲਈ ਬੜਾ ਪ੍ਰਚਾਰਿਆ ਜਾ ਰਿਹਾ ਕਿ ਬਹੁਤ ਰਾਸ਼ਨ ਜਮ੍ਹਾਂ ਕੀਤਾ, ਤਾਂ ਅਸੀਂ ਇੱਕ ਗਰੀਬ ਪਰਿਵਾਰ ਦੇ ਘਰ 'ਚ ਆ, ਜਿਨ੍ਹਾਂ ਨੇ ਦੱਸਿਆ ਕਿ ਸਾਡਾ ਕੋਠਾ ਢਹਿ ਗਿਆ, ਘਰ ਢਹਿ ਗਿਆ, ਸਾਰਾ ਕੁਝ ਤਾਂ ਢਹਿ ਗਿਆ। ਇੱਕ ਪਸ਼ੂਆਂ ਵਾਲਾ ਸੀ ਜਿਹਦਾ ਤੁਹਾਨੂੰ ਤਾਂ ਵੀ ਦਿਖਾ ਦੇਣਾ, ਮੈਂ ਕੈਮਰਾਮੈਨ ਨੂੰ ਕਹੂੰਗਾ, ਇਹਦੀ ਛੱਤ ਦੇਖ ਸਕਦੇ ਹੋ ਤੁਸੀਂ, ਕਾਨਿਆਂ ਦੀ ਛੱਤ ਪਾਈ ਹੋਈ ਹੈ, ਉਹਦੇ ਥੱਲੇ ਰਹਿ ਰਿਹਾ। ਤਾਂ ਇਹਨਾਂ ਨੇ ਕਿੰਨਾ ਕੁ ਸਮਾਨ ਜਮ੍ਹਾਂ ਕੀਤਾ ਤੁਸੀਂ ਦੇਖ ਸਕਦੇ ਹੋ। ਆਹ ਇਹਨਾਂ ਦਾ ਕਮਰਾ ਆ, ਇਹਨਾਂ ਕੋਲ ਇੱਕ ਕਮਰਾ ਜਿਹਦੇ 'ਚ ਰਹਿ ਰਹੇ ਆ। ਪਾਣੀ ਤੋਂ ਬਿਨਾਂ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਘਰ 'ਚ ਕੋਈ ਅੰਬਾਰ ਲੱਗੇ ਪਏ ਆ ਵੀ ਜਿਹੜੇ ਇਹਨਾਂ ਨੇ ਬਹੁਤ ਜ਼ਿਆਦਾ ਰਾਸ਼ਨ ਜਮ੍ਹਾਂ ਕਰ ਲਿਆ। ਕੁਝ ਇੱਕਾ ਦੁੱਕਾ ਘਟਨਾਵਾਂ ਨੂੰ ਜਦੋਂ ਅਸੀਂ ਪੂਰੇ ਸਿਸਟਮ ਤੇ ਥੋਪ ਦਿੰਦੇ ਆ, ਉਦੋਂ ਬੜੀ ਵੱਡੀ ਸਮੱਸਿਆ ਆ ਜਾਂਦੀ ਹੈ। ਕਿੰਨਾ ਕੁ ਰਾਸ਼ਨ ਜਮ੍ਹਾਂ ਕੀਤਾ ਤੁਸੀਂ?
ਨਹੀਂ ਵੀਰੇ, ਹੁਣ ਤੁਸੀਂ ਆਪ ਵੇਖ ਹੀ ਲਓ ਤੁਸੀਂ, ਆਹ ਸਾਡੇ ਦਾਣੇ ਨੇ, ਇਹ ਸਾਡੇ ਆਪਦੇ ਘਰ ਦੇ ਨੇ, ਤਿੰਨ ਤੋੜੇ ਦਾਣੇ ਪਏ, ਥੱਲੇ ਇੱਕ ਗੱਟਾ ਸੀਮਿੰਟ ਦਾ ਪਿਆ ਹੈ, ਉੱਥੋਂ ਕੱਢ ਕੇ ਲਿਆਂਦਾ ਅੰਦਰੋਂ। ਤੇ ਆਹ ਤੁਹਾਡੇ ਸਾਹਮਣੇ ਸਮਾਨ ਪਿਆ ਹੈ, ਵੇਖ ਲਓ ਕਿੰਨਾ ਰਾਸ਼ਨ ਇਕੱਠਾ ਕੀਤਾ ਹੈ। ਹਾਂ।
ਮਤਲਬ ਪ੍ਰਚਾਰ ਬਹੁਤ ਕੀਤਾ ਜਾਂਦਾ ਹੈ ਜੀ, ਇਹ ਲੁੱਟ ਲੈਂਦੇ ਆ ਜੀ।
ਹਾਂ, ਬਹੁਤ ਲੋਕੀ ਕਹੀ ਜਾਂਦੇ 6-6 ਸਾਲਾਂ ਦਾ ਰਾਸ਼ਨ ਇਕੱਠਾ ਕੀਤਾ ਹੈ। ਤੇ ਇੱਥੇ ਅਸੀਂ ਆਹਨੇ 6 ਮਹੀਨਿਆਂ ਦਾ ਨਹੀਂ ਸਾਡੇ ਕੋਲ ਹੈਗਾ।
ਹਾਂ।
ਛੱਤ ਵੀ ਗਈ।
ਹਾਂ, ਛੱਤ ਵੀ ਗਈ, ਖਾਣ ਨੂੰ ਵੀ ਹੈ ਨਹੀਂਗਾ। ਹਾਂ, ਵੇਖ ਲਓ ਤੁਹਾਡੇ ਸਾਹਮਣੇ, ਅਸੀਂ ਤਾਂ ਕਿਹਾ ਜੋ ਮਰਜ਼ੀ।
ਮੰਗਣ ਨੂੰ ਦਿਲ ਕਰਦਾ ਕਿਸੇ ਤੋਂ?
ਨਹੀਂ ਵੀਰੇ, ਨਹੀਂ ਹੱਥ ਫੈਲਾਇਆ ਜਾਂਦਾ ਕਿਸੇ ਅੱਗੇ। ਆਖੀਦਾ ਵੀ ਆਪਣਾ ਆਪਦਾ ਹੀ ਦੇਵੇ ਤੇ ਉਹ ਖਾਵੇ, ਪਰ ਆਹ ਜਿਹੜੇ ਹਾਲਾਤ ਬਣਾ ਤੇ ਨਾ, ਤੇ ਸਾਨੂੰ ਐ ਹੱਥ ਕਰਕੇ ਮੰਗਣਾ ਪੈਂਦਾ ਹੈ ਵੀ ਦਿਓ ਸਾਨੂੰ, ਅਸੀਂ ਖਾਣ ਨੂੰ, ਛੋਟੇ ਛੋਟੇ ਬੱਚੇ ਤੁਰੇ ਫਿਰਦੇ, ਖਾਣ ਨੂੰ ਹੈ ਨਹੀਂ ਕੁਛ ਵੀ, ਤੇ ਫਿਰ ਹੋਰ ਕੀ ਕਰੀਏ, ਮੰਗੀਏ, ਹੋਰ ਕੀ ਕਰੀਦਾ ਹੈ?
ਮਤਲਬ
ਪਰ ਇਹ ਜਿਹੜੇ ਹੈਗੇ ਨਾ ਦਾਨੀ ਕੋਈ ਵੀ ਆਂਦੇ ਨੇ, ਉਹ ਮੰਨ ਲੈ ਵੇਖ ਤੇ ਚਲੋ ਦੇਣ ਦਾਨ ਕਰਨ। ਇੱਥੋਂ ਜਿਹੜੀ ਵੀ ਕੋਈ ਟਰਾਲੀ ਆਂਦੀ ਹੈ, ਸਾਡੇ ਤੂੜੀ ਵੇਖ ਲਓ, ਜੋ ਮਰਜ਼ੀ ਵੇਖ ਲਓ, ਕਿੰਨਾ ਕੁ ਅਸੀਂ ਰਾਸ਼ਨ ਇਕੱਠਾ ਕੀਤਾ ਹੈ, ਤੂੜੀ ਨਹੀਂ ਇਕੱਠੀ ਕੀਤੀ ਵੀ ਤੂੜੀ ਵੀ ਹੁੰਦਾ ਹੈ। ਕਿਸੇ ਕੋਲ ਪੰਡ ਤੂੜੀ ਦੀ ਲੈਨੇ, ਅਸੀਂ ਕਹਿੰਦੇ ਕੋਈ ਹੋਰ ਆ ਜਾਊਗਾ, ਫਿਰ ਸਾਨੂੰ ਵੰਡੇ ਵੰਡੇ ਉਦੋਂ ਸਾਨੂੰ। ਦੂਜੇ ਦਿਨ ਫਿਰ ਪੰਡ ਲੈ ਲਈਦਾ ਤੂੜੀ ਦੀ। ਦੋ ਤਿੰਨ ਡੰਗਰ ਹੈਗੇ ਨੇ ਤੇ ਆਹ ਤੁਹਾਡੇ ਸਾਹਮਣੇ ਹੀ ਹੈ ਜੋ ਕੁਛ ਹੈਗਾ ਹੈ। ਕਹਿਣ ਦੀ ਗੱਲਾਂ ਲੋਕਾਂ ਦੇ ਕਹੀ ਜਾਣ ਜਿੰਨੇ ਮਰਜ਼ੀ। ਹਾਂ।
ਅਸਲ ਹਾਲਾਤ ਬਹੁਤ ਮਾੜੇ ਨੇ।
ਹਾਂਜੀ, ਹਾਲਾਤ ਬਹੁਤ ਮਾੜੇ ਨੇ। ਹਾਂ, ਰਾਸ਼ਨ ਰੂਸ਼ਨ ਵਾਲੀ ਗੱਲ ਤਾਂ ਇਹ ਨਾਲ ਕੀਤੀਆਂ ਨੇ ਕਈਆਂ ਨੇ, ਜਿਹੜੇ ਮੰਨ ਲੈ ਆਗੂ ਘਰ ਬਣਦੇ ਨਾ, ਉਹ ਆਪਦੇ ਰਿਸ਼ਤੇਦਾਰਾਂ ਨੂੰ, ਹੋਰ ਭੈਣ ਭਰਾ ਜਿਨ੍ਹਾਂ ਨੂੰ ਜਾਣਦੇ ਨੇ, ਉਹਨਾਂ ਤੱਕ ਪਹੁੰਚਾਉਂਦੇ ਪਏ ਨੇ, ਪਰ ਨਹੀਂ, ਜਿਹੜੇ ਮਾੜੇ ਨੇ ਉਹਨਾਂ ਤੱਕ ਨਹੀਂ ਪਹੁੰਚਦਾ। ਆਪ ਵੇਖ ਤੇ ਪਹੁੰਚਾਵੇ ਲੋਕ ਤੇ ਸੇਵਾ ਕਰਨ, ਵੇਖ ਕੇ ਕਰਨ ਸੇਵਾ ਵੀ ਹਾਂ, ਅਸੀਂ ਮੌਕੇ ਤੇ ਆਵਣ ਤੇ ਉਹਦੀ ਸੇਵਾ ਕਰਨ।
ਜਿਹੜੀ ਜਮ੍ਹਾਂ ਵਾਲੀ ਗੱਲ ਆ, ਉਹ ਕੋਈ ਹੈ
ਉਹ ਨਹੀਂ ਹੈ ਨਹੀਂ। ਮੌਕੇ ਤੇ ਆ ਦੇਣ, ਆਪਾਂ ਇਹ ਕਹਿੰਦੇ ਆ ਵੀ ਮੌਕੇ ਤੇ ਆ ਕੇ ਵੇਖਣ ਵੀ ਜਿਹਦਾ ਘਰ ਰੁੜਿਆ ਜਾਂ ਕੁਛ ਕੁ ਆ, ਉਹਨੂੰ ਦੇਣ।
ਉਹਨੂੰ ਦਿੱਤਾ ਜਾਵੇ।
ਹਾਂਜੀ।
ਤਾਂ ਇਹ ਚੀਜ਼ ਦੇਖੀ ਤੁਸੀਂ, ਇਹਨਾਂ ਦਾ ਵੱਡਾ ਨੁਕਸਾਨ ਹੋਇਆ, ਅੱਗੇ ਫਸਲ ਮਰ ਗਈ ਹੈ ਇਹਨਾਂ ਦੀ, ਉਸ ਤੋਂ ਅੱਗੇ ਇਹਨਾਂ ਦਾ ਘਰ ਤਬਾਹ ਹੋਇਆ ਹੈ। ਇੱਕ ਪਸ਼ੂਆਂ ਵਾਲਾ ਇੱਥੇ ਇਹਨਾਂ ਦਾ ਕਮਰਾ ਪਾਇਆ ਸੀ, ਉਹ 'ਚ ਰਹਿ ਰਹੇ ਹੈ। ਰਾਸ਼ਨ ਦੀ ਤਸਵੀਰ ਵੀ ਦਿਖਾਈ ਮੈਂ। ਅਸੀਂ ਕੋਸ਼ਿਸ਼ ਕਰਾਂਗੇ 7 ਤੋਂ 8 ਘਰਾਂ ਨੂੰ ਪਹੁੰਚਣ ਦੀ, ਜਿੱਥੇ ਇਹ ਗੱਲ ਚੱਲ ਰਹੀ ਹੈ ਕਿ ਰਾਸ਼ਨ ਬਹੁਤ ਜਮ੍ਹਾਂ ਕੀਤਾ ਹੈ, ਕਿ ਅਸਲੀਅਤ ਜ਼ਮੀਨ ਤੇ ਜ਼ਮੀਨੀ ਅਸਲੀਅਤ ਤੁਹਾਡੇ ਤੱਕ ਪਹੁੰਚਾਈ ਜਾਵੇ ਕਿ ਕਿੰਨਾ ਕੁ ਰਾਸ਼ਨ ਜਮ੍ਹਾਂ ਕਰ ਲਿਆ ਤੇ ਕਿੰਨਾ ਕੁ ਕੂੜ ਪ੍ਰਚਾਰ ਜਿਹੜਾ ਉਹ ਨੈੱਟ ਤੇ ਚੱਲ ਰਿਹਾ। ਅਸੀਂ ਇਸ ਵਕਤ ਇੱਕ ਘਰ ਦੇ ਵਿੱਚ ਹਾਂ, ਜਿਹੜਾ ਕਿ ਇਸ ਤੋਂ ਪਹਿਲਾਂ ਡੁੱਬਿਆ ਹੋਇਆ ਸੀ। ਕਿੰਨਾ ਕਿੰਨਾ ਪਾਣੀ ਆ ਗਿਆ ਸੀ?
ਹੈਗਾ ਸੀ 2-2, 4-4, 5-5 ਫੁੱਟ ਹੈਗਾ।
ਪਾਣੀ ਭਰ ਗਿਆ ਸੀ। ਫਿਰ ਕਿੱਥੇ ਰਹੇ ਓਨੇ ਦਿਨ?
ਥੋੜੇ ਕੁ ਦਿਨ ਤੇ ਹੀ ਰਹੇ ਆਪਾਂ ਇੱਥੇ ਪਿੰਡ ਦੇ ਵਿੱਚ ਹੀ। ਹਾਂ। ਤੇ ਹੁਣ ਬਸ ਜਿਵੇਂ ਕਿ ਸੁੱਕ ਗਿਆ ਤੇ ਸਮਾਨ ਸਮੂਨ ਥੋੜਾ ਸੱਟ ਕੇ ਕੁਛ ਕੱਢ ਦਿੱਤਾ ਸਮਾਨ ਅਸੀਂ।
ਕਿੰਨਾ ਕੁ ਨੁਕਸਾਨ ਹੋਇਆ?
ਬਹੁਤ ਜ਼ਿਆਦਾ ਨੁਕਸਾਨ ਪੈਲੀਆਂ ਦਾ ਵੀ ਹੋ ਗਿਆ, ਸਭ ਤੂੜੀ ਤਾਂ ਸਭ ਖਰਾਬ ਹੋ ਗਿਆ।
ਘਰ 'ਚ ਵੀ ਪਾਣੀ ਫਿਰ ਗਿਆ?
ਹਾਂਜੀ, ਉਹ ਤੇੜ ਪਾੜ ਗਈ ਪਿੱਛੇ ਕੋਠੀ ਦੀ ਵਿੱਚ। ਹਾਂਜੀ।
ਪਿੱਛੋਂ ਦਿਖਦਾ ਕਿ ਅੰਦਰੋਂ ਦਿਖਦਾ?
ਨਹੀਂ, ਅੰਦਰ ਕਮਰੇ 'ਚ ਦਿਸਦਾ। ਹਾਂਜੀ, ਹਾਂਜੀ।
ਆਹ ਸਾਰੇ ਘਰ 'ਚ ਪਾਣੀ ਆ ਗਿਆ ਸੀ, ਹੈਂ?
ਹਾਂਜੀ, ਹਾਂਜੀ। ਆ ਵੇਖੋ ਤੁਸੀਂ ਜਾ ਕੇ। ਇਹ ਬਸ 2 ਕੁ ਸਾਲ ਹੋ ਗਏ ਸਾਨੂੰ ਘਰ ਬਣਾਏ ਨੂੰ, ਮੁਕੰਮਲ। ਹਾਂਜੀ, ਹਾਂਜੀ, ਨਵਾਂ ਹੀ ਆ।
ਉਦੋਂ ਹੀ ਪਾਣੀ ਆਇਆ ਸੀ?
ਉਦੋਂ ਵੀ ਆ ਗਿਆ 2023।
ਉਹ ਆ ਗਈ ਤੇੜ, ਹਨਾ?
ਆਹ ਵੇਖੋ ਕਮਰੇ 'ਚ। ਆਹ ਤਾਂ ਹੁਣ ਮੈਂ ਥੋੜਾ ਜਿਹਾ ਕੀਤਾ, ਸੀਮਟ ਜਿਹਾ ਪਾਇਆ, ਬਹਿ ਗਈ ਸੀ ਫਰਸ਼।
ਆਹ ਫਰਸ਼ ਬਹਿ ਗਈ ਸੀ, ਹੈਂ?
ਮਾੜੀ ਜਿਹੀ ਨਾ ਸੀਮਟ ਜਿਹਾ ਲੈ ਕੇ ਮੈਂ ਐਵੇਂ ਕਰਕੇ ਹੱਥ ਜਿਹਾ ਮਾਰ ਕੇ।
ਉਹ ਆ ਗਈ ਤੇੜ, ਹੈ?
ਆਹ ਵੇਖੋ।
ਉਹ ਤੇੜ ਆ ਗਈ। ਮਤਲਬ ਘਰ ਬਹਿਣ ਲੱਗ ਗਿਆ।
ਬਹਿਣ ਲੱਗ ਗਿਆ ਸਾਰਾ ਘਰ। ਬੱਚੇ ਵੀ ਛੋਟੇ ਛੋਟੇ ਆ। ਇੱਕ ਮੁੰਡਾ ਮਤਲਬ ਕਿ ਕੰਪਨੀ 'ਚ ਗਿਆ, ਮੇਰਾ ਆਦਮੀ ਨਹੀਂ ਹੈਗਾ।
ਅੱਛਾ, ਆਦਮੀ ਹੈ।
ਹਾਂ, ਤੇ ਉਹ 2000 ਵੇਖੋ 15 ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ।
ਠੀਕ ਹੈ।
ਹਾਂਜੀ।
ਮਤਲਬ ਇਹ ਜਮਾਂ ਨਵਾਂ ਘਰ ਬਣਾਇਆ ਸੀਗਾ ਤੇ
ਨਵਾਂ ਹੀ ਬਣਾਇਆ ਸੀ, ਤੇਰੇ ਕਰਜ਼ੇ ਕੁਰਜ਼ੇ ਚੁੱਕ ਕੇ ਬਣਾਇਆ ਹੈ। ਪੈਲੀ ਸਾਡੀ ਹੈਗੀ ਉੱਥੇ ਨਾ 5 ਕਿੱਲੇ ਆ ਜ਼ਮੀਨ ਸਾਡੀ, ਜੋ ਕਿ ਉਹਦੇ ਵਿੱਚ ਕਮ ਸੋ ਕਮ ਹੀ 4-5 ਫੁੱਟ ਰੇਤਾ ਸਾਡੇ ਪੈ ਗਈ, ਮਤਲਬ ਕਿ ਖਤਮ ਹੋ ਗਈ ਉਪਜਾਊ ਜ਼ਮੀਨ। ਹਾਂਜੀ।
ਸਾਰੇ ਪਾਸੇ ਨੁਕਸਾਨ ਹੀ ਨੁਕਸਾਨ।
ਬਹੁਤ ਜ਼ਿਆਦਾ ਸਾਡਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਹੀ। ਮਤਲਬ ਕਿ ਇੱਥੋਂ ਤੱਕ ਕਿ ਸਾਡੀਆਂ ਹੁਣ ਪੈਲੀਆਂ ਵੀ ਪੱਧਰ ਕਰਨੀਆਂ ਤੇ ਇਹ ਵੀ ਨੀ ਸਮਝ ਆਉਂਦੀ ਵੀ ਕਿੱਦਾਂ ਬਣੂ ਸਾਡੇ ਤੋਂ, ਕਿੱਦਾਂ। ਹਾਂ, ਮੁਸੀਬਤ।
ਤੇ
ਮਤਲਬ ਪੂਰਾ ਘਰ ਦਾ ਨੁਕਸਾਨ। ਇਹ ਇਹਨਾਂ ਘਰਾਂ 'ਚ ਵੀ ਪਾਣੀ ਆਇਆ, ਜਿਹੜੇ ਉਹ ਲੋਕ ਬੈਠੇ ਆ?
ਹਾਂਜੀ, ਇਹ ਇਹਨਾਂ ਬੈਕਾਂ ਵਾਲੇ ਹੀ ਆ। ਇਹਨਾਂ ਦੇ ਘਰੇ ਜਾ ਕੇ ਵੇਖੋ, ਇਹਨਾਂ ਦੇ ਘਰੇ ਬਹੁਤ ਨੁਕਸਾਨ ਹੋਇਆ।
ਤੁਹਾਡੇ ਵੀ ਘਰਾਂ 'ਚ ਪਾਣੀ ਆਇਆ ਜੀ? ਹਾਂਜੀ।
ਸਾਡੀਆਂ ਪੈਲੀਆਂ 'ਚ ਬਹੁਤ, ਪੈਲੀ ਬਹੁਤ ਰੇਤਾ ਪੈ ਗਈ ਵੀ 6-6, 7-7 ਫੁੱਟ ਰੇਤਾ ਪੈ ਗਈ ਪੈਲੀ 'ਚ।
ਘਰ ਕਿਹੜੇ ਪਾਸੇ ਤੁਹਾਡੇ?
ਘਰ ਸਾਡੇ ਇੱਧਰ ਬੰਨੋਂ ਪਾਰ ਹੈ, ਬਸ ਪੈਲੀਆਂ ਹੀ ਉੱਧਰ ਹੈ, ਘਰ ਹੀ ਹੈ ਸਿਰਫ ਉੱਧਰ।
ਚਾਰ ਮਰਲੇ ਲੈ ਕੇ ਇਹਨਾਂ ਨੇ।
ਅੱਛਾ।
ਤੇ ਬਾਕੀ ਕਿ ਜ਼ਮੀਨਾਂ ਜਿੰਨੀਆਂ ਵੀ ਆ, ਇਹ ਮਤਲਬ ਕਿ ਸਰਪੰਚ ਤੋਂ ਇਨਕੁਆਇਰੀ ਕਰਨ ਜਾਂ ਕਿੱਦਾਂ ਵੀ ਆ, ਤੇ ਇਹਨਾਂ ਦੀ ਜ਼ਮੀਨਾਂ ਸਾਰੀਆਂ, ਇਹਨਾਂ ਦਾ ਵੀ ਆਦਮੀ ਨਹੀਂ ਹੈਗਾ।
ਜ਼ਮੀਨ ਆ, ਹਸਬੈਂਡ ਮੇਰਾ ਹੈ ਨਹੀਂ, ਬੱਚਾ ਮੇਰਾ ਛੋਟਾ ਵਾ। 6 ਕਿੱਲੇ ਜ਼ਮੀਨ ਜਾ ਕੇ ਵੇਖ ਸਕਦੇ, ਰੇਤਾ ਚੜ੍ਹੀ ਪਈ ਹੈ।
6 ਕਿੱਲੇ ਜ਼ਮੀਨ 'ਚ ਰੇਤਾ?
ਹਾਂਜੀ। ਕਿੱਥੋਂ ਖਾਣਾ, ਕਿੱਥੋਂ ਪੀਣਾ ਅਸੀਂ, ਵੇਖੋ ਤੁਸੀਂ ਆਪ।
ਅੱਛਾ, ਇੱਕ ਗੱਲ ਬਹੁਤ, ਮਤਲਬ ਜਿਵੇਂ ਤੁਸੀਂ ਬੈਠੇ ਹੋ, ਤੁਸੀਂ ਇੱਥੇ ਬੈਠ ਕੇ ਕਿਹਨੂੰ ਉਡੀਕਦੇ ਹੋ?
ਹਾਂਜੀ, ਇਹ ਤੇ ਮੈਂ
ਸੇਵਾਦਾਰ ਵਾਲਿਆਂ ਨੂੰ ਉਡੀਕਦੇ, ਕੋਈ ਸੇਵਾ ਵਾਲਾ ਆਵੇ, ਕੋਈ ਚੱਲ ਡੰਗਰਾਂ ਲਈ ਚਾਰਾ, ਕੋਈ ਆਪਣੇ ਘਰ ਦਾ ਰਾਸ਼ਨ ਪਾਣੀ, ਬਸ।
ਸਰਕਾਰ ਤੋਂ ਇਹ ਵੀ ਮੰਗ ਇਹੀ ਕਰਦੇ ਆ ਕਿ ਵੇਖੋ ਹੁਣ ਜਿੰਨਾ ਸਾਡਾ ਨੁਕਸਾਨ ਹੋ ਗਿਆ, ਕਿੰਨਾ ਅਸੀਂ ਕਰਜ਼ਾ ਮਤਲਬ ਕਿ ਆੜ੍ਹਤਾਂ ਤੋਂ ਚੁੱਕ ਚੁੱਕ ਕੇ ਲਾਇਆ ਕਿ ਚਲੋ ਝੋਨਾ ਹੋ ਹੀ ਜਾਣਾ ਵਾ, ਪਰ ਉਹ ਸਾਡਾ ਹੁਣ ਖਤਮ ਹੋ ਗਿਆ ਹੈ। ਕਿ ਸਰਕਾਰ ਤੋਂ ਇਹ ਮੰਗ ਕਰਦੇ ਕਿ ਸਾਡੀ ਹੋ ਆ ਕੇ ਵੇਖੋ, ਮਤਲਬ ਕਿ ਖੇਤੀਬਾੜੀ ਸਾਡੀ ਵੇਖੋ। ਚਲੋ ਖੇਤੀਬਾੜੀ ਤੇ ਸਾਡੀ ਖਤਮ ਹੋਈ, ਚਲੋ ਆਪਾਂ ਕਣਕ ਬੀਜ ਸਕਦੇ ਹਾਂ, ਪਰ ਸਾਨੂੰ ਕਣਕ ਦੀ ਵੀ ਆਸ ਨਹੀਂ, ਜਿੱਦਾਂ ਸਾਡਾ ਨੁਕਸਾਨ ਹੋ ਗਿਆ ਵੀ ਹੁਣ ਸਾਨੂੰ ਕਣਕ ਵੀ ਸਾਡੇ ਤੋਂ ਬੀਜੀ ਜਾਊਗੀ ਕਿ ਨਹੀਂ। ਨਹੀਂ, ਮੁਸ਼ਕਲ।
ਤੁਹਾਡੇ ਖੇਤੀ ਕੌਣ ਕਰਦਾ?
ਖੇਤੀ ਮੇਰਾ ਬੇਟਾ।
ਬੇਟਾ ਕਰਦਾ?
ਹਾਂਜੀ, ਛੋਟਾ।
ਤੁਹਾਡੇ ਫਿਰ ਖੇਤੀ ਕੌਣ ਕਰਦਾ?
ਸਰ, ਮੇਰਾ ਬੇਟਾ ਹੀ ਕਰਦਾ, ਛੋਟਾ। ਹਾਂਜੀ, ਆਖ ਵੇਖ ਕੇ ਕਿਸੇ ਤੋਂ।
ਕਿੰਨਵੀਂ ਚ, ਕੀ ਕਰਦਾ, ਪੜ੍ਹਦਾ ਕਿ?
ਪਲੱਸ 2 ਕੀਤੀ ਹੈ ਬੱਚੇ ਨੇ, ਉਹਦੇ ਪਾਪਾ ਪੂਰੇ ਹੋ ਗਏ, ਮੁੜ ਮੁੜ ਕੇ ਪਾਇਆ ਨਹੀਂ।
ਇੱਕ ਗੱਲ ਹੈ, ਹੁਣ ਤੁਸੀਂ ਇੱਥੇ ਬੈਠੇ ਹੋ, ਉਡੀਕਦੇ ਹੋ ਕੋਈ ਮਦਦ ਵਾਲਾ ਆਊਗਾ। ਕੁਝ ਲੋਕ ਨਾ ਸੋਸ਼ਲ ਮੀਡੀਆ ਤੇ ਇਹ ਕਹਿੰਦੇ ਜਿਹਨੇ ਰਾਸ਼ਨ ਬਹੁਤ ਜਮ੍ਹਾਂ ਕਰ ਲਿਆ। ਤੁਸੀਂ ਕਿੰਨਾ ਕੁ ਰਾਸ਼ਨ ਜਮ੍ਹਾਂ ਕਰ
ਨਹੀਂ ਸਰ, ਇਹ ਨਹੀਂ ਐਸਾ, ਇਹ ਗੱਲ।
ਜਿਨ੍ਹਾਂ ਨੂੰ ਚਾਹੀਦਾ ਹੈ ਨਾ, ਮਤਲਬ ਕਿ ਸਾਡੀਆਂ ਖੇਤੀਆਂ, ਉਹਨਾਂ ਨੂੰ ਸਗੋਂ ਮਿਲਦਾ ਨਹੀਂ, ਤੇ ਜਿਹੜਾ ਨੂੰ ਮਤਲਬ ਕਿ ਬਿਲਕੁਲ ਸੁੱਕੇ ਵੁੱਕੇ, ਉਹ ਸਭ ਕੁਝ।
ਤੁਸੀਂ ਕਿੰਨਾ ਕੁ ਜਮ੍ਹਾਂ ਕਰੀ ਬੈਠੇ ਹੋ?
ਨਹੀਂ, ਸਾਡੇ ਕੋਲ ਤੁਸੀਂ ਜਾ ਕੇ ਵੇਖ ਸਕਦੇ ਅੰਦਰ।
ਉਹਦੇ ਤੁਸੀਂ ਘਰਾਂ ਦੀ ਤਲਾਸ਼ੀ ਵੀ ਲੈ ਸਕਦੇ ਆ ਜਾ ਕੇ ਵੀ ਜੇ, ਹਾਂ।
ਤੁਹਾਡੀ ਕੌਣ ਹੁੰਨੇ ਆ ਤੁਸੀਂ?
ਨਹੀਂ, ਮਤਲਬ ਕਿ ਵੇਖ ਲਓ, ਹੁਣ ਤੇ ਥੋੜੇ ਦਿਨ ਹੋ ਗਏ ਘਰੇ ਆਏ ਆ। ਤੇ ਤੂੜੀ ਵੀ ਅਸੀਂ ਕਹਿੰਦੇ ਆ ਕਿ ਸਾਡੀ ਤੂੜੀ ਦਾ ਵੀ ਖਰਾਬ ਹੋ ਗਿਆ। ਤੇ ਆ ਜਿਵੇਂ ਕਿ ਸੇਵਾ ਵਾਲਿਆਂ ਨੇ ਥੋੜੀ ਜਿਹੀ ਵੇਖੋ ਸੁੱਟ ਕੇ ਗਏ ਸੀ, ਆ ਥੋੜੀ ਜਿਹੀ ਆ ਸੇਵਾ ਲਈ ਕਿ ਹੁਣ ਇਹ ਪਸ਼ੂਆਂ ਨੂੰ ਚਲੋ ਪਾ ਲਾਂਗੇ, ਥੋੜੇ ਦਿਨ ਸਾਡਾ ਟਾਈਮ ਪਾਸ ਹੋ ਜਾਊਗਾ।
ਉਹ ਤਾਂ ਕਹਿੰਦੇ 6-6 ਮਹੀਨੇ ਦਾ ਰਾਸ਼ਨ ਜੋੜ ਲਿਆ ਇਹਨਾਂ।
ਉਹ ਐਵੇਂ ਆ, ਜਿਵੇਂ ਕਿਸੇ ਨੂੰ ਨਾ ਕੋਈ ਲੱਗਦਾ ਹੁੰਦਾ ਜਿਵੇਂ ਕਿਸੇ ਦੇ ਨਾਲ, ਉਹ ਮਤਲਬ ਕਿ ਕਹਿ ਦੂਗਾ ਵੀ ਇਹ ਆਹ ਇਲਾਕੇ ਦੇ ਨਾਲ ਤੇ ਹੁਣ ਇਹਨਾਂ ਨਾਲ ਏਦਾਂ ਕਹਿ ਦੋ ਵੀ ਇਹਨਾਂ ਨੂੰ ਨਾ ਮਿਲੋ। ਅਸੀਂ ਉਹ ਉੱਥੇ ਵੇਖ ਲੈਂਦੇ, ਉੱਥੇ ਗੱਡੀਆਂ ਖਲੋ ਜਾਂਦੀਆਂ ਉਸ ਘਰ ਲਾਗੇ। ਉੱਥੋਂ ਗਾੜੀ ਸਾਨੂੰ ਇੱਥੇ ਸਵੇਰ ਦੇ ਬੈਠੇ ਆ, ਉਹ ਗੱਡੀਆਂ ਗਾਂਹ ਲੰਘੀ ਜਾਂਦੀਆਂ ਵੀ ਤੁਸੀਂ ਆ ਕੇ ਸਾਡੀ ਸਮੱਸਿਆ ਤੇ ਸੁਣੋ। ਕਿਉਂਕਿ ਇੱਕ ਸਮੱਸਿਆ ਸਿਰਫ ਸਾਡੇ ਖਾਣ ਦੀ ਨਹੀਂ ਆ, ਮਤਲਬ ਕਿ ਅਸੀਂ ਆਪਣਾ ਢਿੱਡ ਪਾਲਣਾ ਹੈ। ਸਾਡੀ ਸਮੱਸਿਆ ਕਿ ਸਾਡੀਆਂ ਜ਼ਮੀਨਾਂ ਖਰਾਬ ਹੋ ਗਈਆਂ, ਰੁੜ੍ਹ ਗਈਆਂ। ਅਸੀਂ ਉਹ ਸਮੱਸਿਆ ਸਾਨੂੰ ਜ਼ਿਆਦਾ ਸਾਡੀ ਆਪਣੀ ਖੇਤੀਬਾੜੀ ਦੀ ਆ, ਜ਼ਮੀਨਾਂ ਦੀ। ਸਾਨੂੰ ਆਪਣੇ ਢਿੱਡ ਦਾ ਤੇ ਕੋਈ ਪੇਟ ਆਪੇ ਹੀ ਪਾਲ ਹੀ ਸਕਦੇ ਆ ਆਪਾਂ।
ਜਿਵੇਂ ਤੁਸੀਂ ਕਹਿ ਰਹੇ ਹੋ ਖੜਨ, ਮਤਲਬ ਇੱਥੇ ਕਈ ਜਿਹੜੇ ਮੈਂ ਪਹਿਲਾਂ ਵੀ ਗੱਲ ਕੀਤੀ, ਕਈ ਲੋਕ ਇਹ ਗੱਲ ਕਹਿ ਰਹੇ ਆ, ਕਿਸੇ ਤੋਂ ਮੰਗਣਾ ਕਿੰਨਾ ਕੁ ਸੌਖਾ ਹੁੰਦਾ?
ਬੜਾ ਮੰਗਣਾ ਸਰ। ਹੁਣ ਸਾਡੀ 6 ਕਿੱਲੇ ਜ਼ਮੀਨ ਆ, ਜਿਨ੍ਹਾਂ ਦੀ 5-6 ਕਿੱਲੇ ਜ਼ਮੀਨ, ਉਹਨਾਂ ਨੂੰ ਕਿਸੇ ਗੱਲ ਦੀ ਟੁੱਟ
ਮੰਗਤੇ ਬਣੇ ਅਸੀਂ ਇੱਕ ਹਿਸਾਬ ਦੇ, ਅਸੀਂ ਜਾਇਦਾਦਾਂ ਵਾਲੇ ਆ ਤੇ ਅਸੀਂ ਮੰਗਤੇ ਬਣੇ ਹੋਏ ਆ।
ਬੰਨਾਂ ਤੇ ਬਹਿ ਕੇ ਮਤਲਬ ਮੰਗਤੇ ਬਣਾਤਾ ਕੁਦਰਤ ਨੇ।
ਹਾਂਜੀ।
ਹਾਂ, ਜਿਹੜੇ ਮਤਲਬ ਜਿਹੜੇ ਤੁਸੀਂ ਆਪਦੀ ਜ਼ਮੀਨ ਚੋਂ ਦਾਣੇ ਕਰਕੇ ਕਿਤੇ ਕਿਸੇ ਨੂੰ ਦੇਣੇ ਆ, ਅੱਜ ਤੁਸੀਂ ਖੁਦ ਹੋ
ਅਸੀਂ ਖੁਦ ਉਹ ਕੰਮ ਕਰਨ ਡਏ ਆ।
ਹੁਣ ਕੱਲ ਸੁਖਬੀਰ ਸਾਹਿਬ ਆਏ ਸੀ। ਇੱਥੇ ਬਹੁਤ ਕਾਫਲਾ ਲਈ ਫਿਰਦੇ ਸੀ, ਕਿਉਂਕਿ ਜ਼ਰੂਰਤ ਸਾਨੂੰ ਅੱਜ ਆ। ਜਿੰਨਾ ਦੇਣਾ ਹੈ ਅੱਜ ਸਾਡੀ ਜ਼ਰੂਰਤ ਪੂਰੀ ਕਰੋ। ਅੱਜ ਸਾਨੂੰ ਮੁਸੀਬਤ ਤੇ ਅੱਜ ਪਈ ਹੋਈ ਆ। ਉਹ ਕਹਿ ਦਿੰਦੇ ਕੋਈ ਨਹੀਂ ਅਸੀਂ ਆਵਾਂਗੇ, ਫੇਰ ਕਿਸੇ ਨੇ ਵੇਖਿਆ? ਸਮਾਂ ਤੇ ਹੁਣ ਆ, ਹੁਣ ਦਓ ਸਾਡੀਆਂ ਹੁਣ ਮੁਸੀਬਤਾਂ ਦੇ ਹੱਲ ਕਰੋ, ਕਿਉਂਕਿ ਸਾਡੇ ਬੱਚੇ ਬੇਘਰ ਬੈਠੇ ਆ, ਕੀ ਕਰਨਗੇ ਬੱਚੇ ਸਾਡੇ?
ਬਿਲਕੁਲ।
ਹਾਂਜੀ।
ਮਤਲਬ ਵਕਤ ਦੀ ਇੱਕ ਵੱਡੀ ਮਾਰ ਪਈ ਹੈ ਤੁਹਾਡੇ ਸਾਰਿਆਂ ਤੇ, ਜਿਹੜਾ ਫਸਲ ਬਾੜੀ ਤੋਂ ਜਿਹਤੋਂ ਉਮੀਦ ਹੁੰਦੀ ਹੈ ਤੇ ਗਾਂਹ ਪੈਲੀਆਂ ਤੋਂ ਹਜੇ ਇਹ ਵੀ ਉਮੀਦ ਨਹੀਂ ਵੀ ਉਹ ਦੁਬਾਰਾ ਕਣਕ ਹੋ।
ਸਰ, ਨਹੀਂ ਸਰ, ਕਰਜ਼ੇ ਚੁੱਕ ਚੁੱਕ ਕੇ ਲਾਏ ਆ, ਉਹ ਕਰਜ਼ੇ ਕਿੱਥੋਂ ਦੇਵਾਂਗੇ ਅਸੀਂ? ਉਹਨਾਂ ਨੇ ਤੇ ਸਾਡੇ ਕੋਲੋਂ ਮੰਗਣੇ ਹੀ ਇਹ ਖਾਤਾ ਦਵਾਈਆਂ ਵਾਲਿਆਂ ਨੇ, ਅਸੀਂ ਕਿੱਥੋਂ ਦੇਣੇ ਆ? ਸਾਡੀ ਸਹਾਇਤਾ ਹੁਣ ਸਰਕਾਰ ਹੀ ਕੋਈ ਕਰੇ ਤੇ ਕਰੇ ਨਾ। ਬੱਚਾ ਛੋਟਾ, ਬੱਚਾ ਕਿੱਥੋਂ ਦੇ ਲੇਗਾ? ਮੈਂ ਕਿੱਥੋਂ ਦਊਂਗੀ? ਬਾਹਰੋਂ ਮਿਹਨਤਾਂ ਕਮਾਈ ਆਵੇਗੀ ਤੇ ਦੇਵਾਂਗੀ।
ਅਸੀਂ ਆਪਦੇ ਬੱਚਿਆਂ ਨਾਲ ਇਹ ਇਹੋ ਜਿਹੀਆਂ ਔਰਤਾਂ ਕਿ ਆਪਣੇ ਬੱਚਿਆਂ ਦੇ ਨਾਲ ਆਪ ਮਿਹਨਤ ਕਰਦੀਆਂ ਹੈ। ਮੈਂ ਖੇਤੀ ਜੋ ਮੇਰਾ ਹਸਬੈਂਡ 2015 ਦੇ ਵਿੱਚ ਉਹਨਾਂ ਦੀ ਡੈਥ ਹੋ ਗਈ, ਇਹ ਸਭ ਇਲਾਕਾ ਜਾਣਦਾ ਕਿ ਮੈਂ ਖੁਦ ਆਪਣੇ ਬੱਚੇ ਪਾਲੇ, ਖੁਦ ਖੇਤੀਬਾੜੀ ਕਰਦੀ, ਖੁਦ ਮੈਂ ਆਪਣਾ ਪਸ਼ੂ ਪਾਲਣ ਕਰਕੇ ਆਪਣੇ ਬੱਚੇ ਪਲੱਸ 2 ਬੱਚੇ ਪੜ੍ਹਾਏ। ਤੇ ਕੋਈ ਹਜੇ ਮਤਲਬ ਕਿ ਨੌਕਰੀਆਂ ਨੌਕਰੀਆਂ ਦੀ ਵੀ ਕੋਈ ਆਸ ਨਹੀਂ ਵੀ ਕੋਈ ਦਿੰਦਾ ਹੀ ਨਹੀਂ, ਨੌਕਰੀਆਂ ਮਿਲਦੀਆਂ ਹੀ ਨਹੀਂ।
ਨੌਕਰੀਆਂ ਮਿਲਦੀਆਂ
ਮਿਲਦੀਆਂ ਹੀ ਨਹੀਂ, ਨੌਕਰੀਆਂ ਮਿਲਦੀਆਂ ਨਹੀਂ। ਬਸ ਹੁਣ ਇਹ ਆ ਕਿ ਚਲੋ ਪੁੱਤ ਆਪਣਾ ਤੁਸੀਂ ਕੰਮ ਕਰੋ, ਆਪਣੀ ਖੇਤੀਬਾੜੀ ਕਰੋ, ਤੇ ਉਹ ਵੀ ਸਾਡੀ ਅੱਜ ਖਰਾਬ ਹੋ ਗਈ ਤੇ ਕੀ ਕਰਾਂਗੇ ਅੱਜ? ਹਾਂਜੀ।
ਕੱਲੀ ਖੇਤੀ ਖਰਾਬ ਹੋਈ, ਜ਼ਮੀਨਾਂ ਵੀ ਖਰਾਬ ਹੋ
ਜ਼ਮੀਨਾਂ ਵੀ ਹੋ ਗਈਆਂ। ਹਾਂਜੀ, ਇਹਦਾ
ਤੇ ਸਰ 5-5 ਫੁੱਟ ਰੇਤਾ ਚੜ ਗਈ ਆ ਜੇ, ਅਗਲੀਆਂ ਬਣੀਆਂ ਨਹੀਂ ਆ, 23 ਵਾਲੀਆਂ ਬਣੀਆਂ ਨਹੀਂ ਆ, ਗਾੜੀ ਫੇਰ ਚੜ ਗਈ ਏ।
ਸਾਡੀ ਮਤਲਬ ਕਿ ਪੈਲੀ ਤੇ ਮੈਂ ਐਵੇਂ ਕਹਾਂ ਮੇਰੀ ਇੱਥੇ 1.5 ਕੁ ਕਿੱਲਾ ਹੀ ਜ਼ਮੀਨ ਆ, ਮਤਲਬ ਕਿ ਮੈਂ ਘਰ ਪਾ ਲਿਆ ਕਿ ਉੱਥੇ ਪਾਣੀ ਆ ਜਾਂਦਾ। 20 22 ਸਾਲ ਮੈਂ ਆਪਣੀ ਪੈਲੀ 'ਚ ਰਹੇ ਹਾਂ। ਹੁਣ ਜ਼ਿਆਦਾ ਪਰੇਸ਼ਾਨੀ 2023 'ਚ ਵੀ ਆਈ ਤੇ ਹੁਣ ਸਾਨੂੰ ਆਈ ਆ। ਹੁਣ ਉੱਥੇ ਜਿੱਥੇ ਸਾਡੀ ਜ਼ਮੀਨ ਆ, ਉੱਥੇ ਤਾਂ ਬਹੁਤ ਨੁਕਸਾਨ ਹੋਇਆ ਨਾ, ਬਹੁਤ ਜ਼ਿਆਦਾ ਹੋ ਗਿਆ।
ਇਹ ਪਿੰਡ ਕਿਹੜਾ ਜੀ?
ਇਹ ਪਿੰਡ ਕੁੱਤੀ ਵਾਲਾ।
ਕੁੱਤੀ ਵਾਲਾ ਪਿੰਡ।
ਹਾਂਜੀ।
ਹਰੀ ਇਹ ਕਿੱਥੇ ਜੀ ਤੁਸੀਂ ਪਿੰਡ?
ਹਾਂ, ਕੁੱਤੀ ਵਾਲਾ ਇਹ ਸਭਰਾ ਤੇ ਹਲਕਾ ਪੱਟੀ।
ਡਾਕਖਾਨਾ ਸਭਰਾ ਪੈਂਦਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਸਾਨੂੰ ਪੈਂਦਾ।
ਹਾਂਜੀ।
ਪਿੰਡ ਕੁੱਤੀ ਵਾਲਾ।
ਹਾਂਜੀ, ਹਰੀਕਾ ਦੇ ਨੇੜ।
ਹਰੀ ਕਹਿੰਦੇ।
ਹਾਂਜੀ।
ਮਤਲਬ ਇੱਥੇ ਤੁਹਾਡੀਆਂ ਫਸਲਾਂ ਦਾ ਵੱਡਾ ਨੁਕਸਾਨ ਹੋਇਆ।
ਸਾਡੀਆਂ ਪੈਲੀਆਂ ਦਾ ਜ਼ਿਆਦਾ ਹੋ ਗਿਆ।